ਜ਼ਿਲ੍ਹਾ ਪੁਲਿਸ ਵੱਲੋਂ 26 ਜਨਵਰੀ ਦੇ ਮੱਦੇਨਜ਼ਰ ਜ਼ਿਲ੍ਹਾ ਸੁਧਾਰ ਘਰ ਵਿਖੇ ਕੀਤੀ ਗਈ ਅਚਨਚੇਤ ਚੈਕਿੰਗ। ਸ਼੍ਰੀ ਮੁਕਤਸਰ ਸਾਹਿਬ ਦੀ ਜ਼ਿਲ੍ਹਾ ਪੁਲਿਸ ਵੱਲੋਂ ਮੁੱਖ ਮੰਤਰੀ ਪੰਜਾਬ, ਡੀਆਈਜੀ ਪੰਜਾਬ ਅਤੇ ਆਈਜੀ ਫਰੀਦਕੋਟ ਰੇਂਜ ਦੀਆਂ ਹਦਾਇਤਾਂ ਤਹਿਤ 26 ਜਨਵਰੀ ਦੇ ਮੱਦੇਨਜ਼ਰ ਐਸਐਸਪੀ ਤੁਸ਼ਾਰ ਗੁਪਤਾ ਦੀ ਅਗਵਾਈ ਹੇਠ ਜ਼ਿਲ੍ਹਾ ਸੁਧਾਰ ਘਰ ਦੀ ਅਚਨਚੇਤ ਚੈਕਿੰਗ ਕੀਤੀ ਗਈ। ਪੁਲਿਸ ਵੱਲੋਂ ਇਹ ਜਾਣਕਾਰੀ ਦੁਪਹਿਰ ਕਰੀਬ 3 ਵਜੇ ਜਾਰੀ ਕੀਤੇ ਗਏ ਪ੍ਰੈਸ ਨੋਟ ਵਿੱਚ ਦਿੱਤੀ ਗਈ। ਐਸਐਸਪੀ ਤੁਸ਼ਾਰ ਗੁਪਤਾ ਨੇ ਦੱਸਿਆ ਕਿ ਕਰੀਬ 3 ਘੰਟੇ ਚੱਲੇ ਇਸ ਚੈਕਿੰਗ ਅਭਿਆਨ ਦੌਰਾਨ ਕਰੀਬ 150 ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਸੁਧਾਰ ਘਰ ਦੀਆਂ ਸਾਰੀਆਂ ਬੈਰਕਾਂ ਅੰਦਰ ਆਉਣ ਅਤੇ ਬਾਹਰ ਜਾਣ ਵਾਲੇ ਰਸਤਿਆਂ ਤੋਂ ਇਲਾਵਾ ਕੈਦੀ ਅਤੇ ਹਵਾਲਾਤੀਆਂ ਦੀ ਚੰਗੀ ਤਰ੍ਹਾਂ ਸਰਚ ਕੀਤੀ ਗਈ, ਜਦਕਿ ਸੁਧਾਰ ਘਰ ਦੇ ਵਿੱਚ ਹਾਈ ਸਿਕਿਉਰਿਟੀ ਜ਼ੋਨ ਵਿੱਚ ਵੀ ਸਰਚ ਅਭਿਆਨ ਚਲਾਇਆ ਗਿਆ। ਐਸਐਸਪੀ ਨੇ ਦੱਸਿਆ ਕਿ ਇਸ ਅਚਨਚੇਤ ਚੈਕਿੰਗ ਦਾ ਮੁੱਖ ਉਦੇਸ਼ ਨਸ਼ਿਆਂ ਤੇ ਜੇਲ੍ਹ ਦੇ ਅੰਦਰ ਗੈਂਗਸਟਰਾਂ ਦੇ ਨੈਟਵਰਕ ਨੂੰ ਤੋੜਨਾ ਹੈ।
ਅੱਜ ਹੀ ਸਾਡੇ ਜੋ ਸਾਡਾ ਜ਼ਿਲ੍ਹੇ ਦਾ ਜੇਲ੍ਹ ਹੈਗਾ, ਉਹਨਾਂ ਦੇ ਨਾਲ ਜੋ ਹੈ ਟਾਈ ਅਪ ਕਰਕੇ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਜੇਲ੍ਹ ਦੀ, ਜਿਹਦੇ ਵਿੱਚ ਸਾਡੇ ਇੱਕ ਐਸਪੀ, ਦੋ ਡੀਐਸਪੀ ਤੇ ਚਾਰ ਐਸਐਚਓਜ਼ ਦੇ ਨਾਲ 150 ਮੁਲਾਜ਼ਮਾਂ ਨੇ ਆ ਕੇ ਅਚਨਚੇਤ ਚੈਕਿੰਗ ਕੀਤੀ। ਜੋ ਅੰਦਰ ਬੈਰਿਕਸ ਹੈਗੇ ਆ, ਛੇ ਜੋ ਬਲਾਕਸ ਹੈ, ਇਹਨਾਂ ਦੇ ਸਾਰਿਆਂ ਦੀ ਚੈਕਿੰਗ ਕੀਤੀ ਗਈ ਹੈ। ਜੋ ਹਾਈ ਸਿਕਿਉਰਿਟੀ ਜ਼ੋਨ ਹੈ, ਉਹਨੂੰ ਫਰੋਲਿਆ ਗਿਆ। ਇਸ ਦੇ ਨਾਲ ਨਾਲ ਜੋ ਹੈਗਾ ਜੇਲ੍ਹ ਦੇ ਆਊਟਰ ਪੈਰੀਫਰੀ ਦੇ ਨਾਲ ਵੀ ਇੱਕ ਡਿਟੇਲਡ ਸਰਚ ਕੀਤੀ ਗਈ ਹੈ, ਤਾਂ ਕਿ ਕੋਈ ਫੇਕੇ ਵਾਲੀ ਕੰਪਲੇਂਟ ਹੋਵੇ, ਕੋਈ ਔਰ ਹੋਵੇ, ਉਹਨੂੰ ਟਾਈਮਲੀ ਟੈਕਲ ਕੀਤਾ ਜਾ ਸਕੇ।